ਵਿੱਚ ਦਰਿਆ ਦਾ ਪਾਣੀ ਫੇਰ ਚੜ੍ਹ ਗਿਆ। ਦਰਿਆ ਦਾ ਪਾਣੀ ਆਪਣੇ ਸੜਕਾਂ ਦੇ ਨਾਲ ਲੱਗ ਗਿਆ ਪੂਰਾ। ਇਹ ਪਤਾ ਨਹੀਂ ਕੁਦਰਤ ਦੀ ਮਾਰ ਹੈ ਕਿ ਜਾਂ ਸਰਕਾਰਾਂ ਦੀਆਂ ਗਲਤੀਆਂ, ਪਰ ਸਾਨੂੰ ਇਹਨੂੰ ਨਜਿੱਠਣਾ ਪੈਣਾ। ਇਹ ਹਾਲ ਹੈ ਸਾਡੇ ਪਿੰਡਾਂ ਦੇ। ਇੱਧਰ ਆਪਣੇ ਘਰਾਂ ਦੀ ਬਾਥਰੂਮ ਦੀਆਂ ਕੰਧਾਂ ਵੀ ਪਾੜੀਆਂ, ਦੇਖੋ ਪੂਰੀਆਂ ਦਰੇੜਾਂ ਪੈ ਚੁੱਕੀਆਂ ਇੱਧਰ।
ਫਰਸ਼ ਬਹਿ ਗਏ ਸਾਰੇ।
ਲਗਭਗ ਸਾਰੇ ਸਾਡੇ ਪਿੰਡ 'ਚ ਸਾਰੇ ਫਰਸ਼ ਬਹਿ ਗਏ ਆ। ਬਾਕੀ ਆਪਣਾ ਧਿਆਨ ਰੱਖਿਓ।
ਬਸ।
ਤੇ ਉਹ ਸ਼ਾਹ ਦੇਣ ਲਾਈ ਫਿਰਾਂ।
ਸ਼ੇਅਰ ਕਿੱਥੋਂ ਐ ਹੀ ਨਿਕਲ ਗਿਆ।
ਹੁੰਦੇ ਲਾਈਵ।
ਸ਼ੇਅਰ ਮੰਗਣ ਦੇ ਨੂੰ। ਇਹ ਕੀ ਹੋ ਗਿਆ ਓਏ?
ਵੀਡੀਓ ਚ ਆਵਾਜ਼ ਆਉਂਦੀ ਹੈ।